ਨਹੀਂ ਬਈ ਕੰਮ ਨਹੀਂ ਕਰਦਾ ਕੰਮ ਨਹੀਂ ਕਰਦਾ ਬੱਸ ਗੱਟ ਵਿੱਚ ਦੇਖੋ ਇੱਕ ਕੀ ਨਾਮ ਹੈ ਵੀਰੇ ਆਪਣਾ ਗੁਲਦੀਪ ਸਿੰਘ ਆ ਜੀ ਕੀ ਕਾਰਨ ਹੋਇਆ ਜੀ ਕਿਤੇ ਨੱਕ ਤੇ ਗੱਡੀ ਰੋਜ਼ ਰੋਕ ਦਿਆ 20-20 ਮਿੰਟ ਲਾਣ ਦੇਣੀ ਹੈ ਸੱਤ ਹੋ ਅੱਗੇ ਗੱਡੀ ਟਾਈਮ 'ਚ ਨਹੀਂ ਜਾਂਦੀ ਜੇ ਗੱਡੀ ਐਕਸੀਡੈਂਟ ਹੋ ਗਈ ਇਹਨਾਂ ਕਿਹੜੇ ਜ਼ਿੰਮੇਦਾਰ ਹੋਣਗੇ ਰਾਜਪੁਰੇ ਵਾਲੇ ਤੇ ਕੋਈ ਪਰੇਸ਼ਾਨੀ ਵਗੈਰੇ ਕੀ ਪਰੇਸ਼ਾਨੀ ਨਹੀਂ ਹੈ ਜੀ ਸਵਾਰੀ ਨੂੰ ਪਰੇਸ਼ਾਨੀ ਹੈ ਜਿਹੜਾ ਜੀ ਕਰਦਾ ਬੈਗ ਫੋਲ ਦੇ ਜੇਬਾਂ ਫੋਲਣ ਲੱਗ ਜਾਂਦੇ ਕਿਹੜਾ ਕਾਨੂੰਨ ਹੈ ਇਹਨਾਂ ਕੋਲੇ ਕਿੱਥੇ ਲਿਖਿਆ ਇਹਨਾਂ ਕੋਲੇ ਵੀ ਸਵਾਰੀ ਦੀਆਂ ਜੇਬਾਂ ਫਰੋਲੋ ਤੇ ਕੀ ਅਪੀਲ ਕਰਨਾ ਚਾਹੋਗੇ ਅਪੀਲ ਤਾਂ ਮੈਂ ਸਰਕਾਰ ਨੂੰ ਇਹੀ ਕਰਦਾ ਕਿ ਇਹਨਾਂ ਦੇ ਨੱਥ ਪਾਈ ਜਾਵੇ ਗੈਰ ਕਾਨੂੰਨੀ ਇਹ ਚੈਕਿੰਗ ਕਰਦੇ ਨੇ ਤੇ ਕੋਈ ਅਥਾਰਟੀ ਹੈ ਇਹਨਾਂ ਕੋਲੇ ਆਦਰ ਸਾਨੂੰ ਦਿਖਾਉਣ ਵੀ ਗੱਡੀ ਨੂੰ ਰੋਕ ਸਕਦੇ ਅਸੀਂ ਸਮੇਂ ਤੇ ਜਾਣਾ ਹੁੰਦਾ ਟਾਈਮ ਦੀ ਸਾਡੇ ਕੋਲੇ ਪੂਰਾ ਪੂਰਾ ਟਾਈਮ ਹੁੰਦਾ ਕਿਥੋਂ ਆ ਰਿਹਾ ਸੀਗਾ ਰੂਟ ਮੈਂ ਹਰਦਵਾਰ ਤੋਂ ਆ ਰਿਹਾ ਨਹੀਂ ਮੈਂ ਰਤਿਆ ਜਾਣਾ ਹਰਿਆਣੇ ਚਾਰ ਸਟੇਜਾਂ ਇਹ ਗੱਡੀ ਚਾਰ ਸਟੇਜਾਂ ਟੱਚ ਕਰਦੀ ਹੈ ਨਹੀਂ ਨੂੰ ਨਹੀਂ ਹੁੰਦੀ ਰਾਸੇ ਇਹੀ ਨੇ ਰੋਜ਼ ਰੋਕਦੇ ਨੇ ਮੁੰਡਾ ਰੋਜ਼ ਪੁੱਠਾ ਬੋਲਦਾ ਹੈ ਬੇਲੀ ਦਾ ਕੰਮ ਆ ਪੁਲਿਸ ਮੁਲਾਜ਼ਮ ਦਾ ਇਕੱਲੇ ਸਪਾਹੀ ਦਾ ਜੇ ਕੋਈ ਗੱਡੀ ਨਾਲ ਹਾਦਸਾ ਵਾਪਰਦਾ ਅਸੀਂ 2:30 ਵਜੇ ਦੇ ਉੱਠਿਆਂਗੇ ਤਾਂ ਇਹ ਜ਼ਿੰਮੇਵਾਰ ਹੋਗਾ ਕੰਜੀ ਜੀ ਕਿੱਥੇ ਕਿਹਾ ਜਾਓਗੇ ਸਭ ਤੋਂ ਅਟੈਕ ਰੁਕਾ ਬਣਾਇਆ ਸੀ ਜੀ ਟੈਂਕਰ ਕਿਹੜਾ ਰਾਹ ਹੈ ਕਿ ਨਾਮ ਹੈ ਵੀਰੇ ਆਪਣਾ ਗੁਲਦੀਪ ਸਿੰਘ ਆ ਜੀ ਕੀ ਕਾਰਨ ਹੋਇਆ ਜੀ ਕਿਥੇ ਨੱਕ ਤੇ ਗੱਡੀ ਰੋਜ਼ ਰੋਕ ਦਿਆ 20-20 ਮਿੰਟ ਲਾਣ ਦੇਣੀ ਹੈ ਸੱਤ ਹੋ ਅੱਗੇ ਗੱਡੀ ਟਾਈਮ ਤੇ ਨਹੀਂ ਜਾਂਦੀ ਜੇ ਗੱਡੀ ਐਕਸੀਡੈਂਟ ਹੋ ਗਈ ਇਹ ਨਾ ਕਿਹੜੇ ਜ਼ਿੰਮੇਦਾਰ ਹੋਣਗੇ ਰਾਜਪੁਰੇ ਵਾਲੇ ਤੇ ਕੋਈ ਪਰੇਸ਼ਾਨੀ ਵਗੈਰਾ ਕੀ ਪਰੇਸ਼ਾਨੀ ਨਹੀਂ ਹੈ ਜੀ ਸਵਾਰੀ ਨੂੰ ਪਰੇਸ਼ਾਨੀ ਹੈ ਜਿਹੜਾ ਜੀ ਕਰਦਾ ਬੈਗ ਫੋਲ ਦੇ ਜੇਬਾਂ ਫੋਲਣ ਲੱਗ ਜਾਂਦੇ ਨੇ ਕਿਹੜਾ ਕਾਨੂੰਨ ਹੈ ਇਹਨਾਂ ਕੋਲੇ ਕਿੱਥੇ ਲਿਖਿਆ ਇਹਨਾਂ ਕੋਲੇ ਵੀ ਸਵਾਰੀ ਦੀਆਂ ਜੇਬਾਂ ਫੋਲੋ ਤੇ ਕੀ ਅਪੀਲ ਕਰਨਾ ਚਾਹੋਗੇ ਅਪੀਲ ਤਾਂ ਮੈਂ ਸਰਕਾਰ ਨੂੰ ਇਹੀ ਕਰਦਾ ਕਿ ਇਹਨਾਂ ਦੇ ਨੱਥ ਪਾਈ ਜਾਵੇ ਗੈਰ ਕਾਨੂੰਨੀ ਇਹ ਚੈਕਿੰਗ ਕਰਦੇ ਨੇ ਤੇ ਕੋਈ ਅਥਾਰਟੀ ਹੈ ਇਹਨਾਂ ਕੋਲੇ ਆਦਰ ਸਾਨੂੰ ਦਿਖਾਉਣ ਇਹ ਗੱਡੀ ਨੂੰ ਰੋਕ ਸਕਦੇ ਹਾਂ ਅਸੀਂ ਸਮੇਂ ਤੇ ਜਾਣਾ ਹੁੰਦਾ ਟਾਈਮ ਦੀ ਸਾਡੇ ਕੋਲੇ ਪੂਰਾ ਪੂਰਾ ਟਾਈਮ ਹੁੰਦਾ ਕਿੱਥੋਂ ਆ ਰਿਹਾ ਸੀਗਾ ਰੂਟ ਹੱਲਵਾਰ ਤੋਂ ਆ ਰਿਹਾ ਨਹੀਂ ਮੈਂ ਰਤਿਆ ਜਾਣਾ ਹਰਿਆਣਾ ਚਾਰ ਸਟੇਜਾਂ ਆ ਇਹ ਗੱਡੀ ਚਾਰ ਸਟੇਜਾਂ ਟੱਚ ਕਰਦੀ ਹੈ ਇਹਨੂੰ ਹਿੰਦੀ ਚੈਕਿੰਗ ਨਹੀਂ ਜੀ ਕਿਤੇ ਨਹੀਂ ਹੁੰਦੀ ਰਾਸਤੇ ਪੰਜਾਬ ਕੱਲੇ ਹੀ ਨੇ ਰੋਜ਼ ਰੋਕਦੇ ਨੇ ਗੱਡੀ ਹੋਰ ਮੁੰਡਾ ਰੋਜ਼ ਪੁੱਠਾ ਬੋਲਦਾ ਹੈ ਬੇਲੀ ਦਾ ਕੰਮ ਆ ਪੁਲਿਸ ਮੁਲਾਜ਼ਮ ਦਾ ਕਲੇ ਸਪਾਹੀ ਦਾ ਜੇ ਕੋਈ ਗੱਡੀ ਨਾਲ ਹਾਦਸਾ ਵਾਪਰਦਾ ਅਸੀਂ 2:30 ਵਜੇ ਦੇ ਉੱਠਿਆਂਗੇ ਤਾਂ ਇਹ ਜ਼ਿੰਮੇਵਾਰ ਹੋਗਾ ਪਰ ਜੀ ਗੱਡੀ ਲੈਣਾ ਚਾਹੋਗੇ ਸਾਰਾ ਬਟਾਫ ਰੁਕੋ ਹੁਣ ਐਸੇ ਚਾ ਵੀ ਟਾਈਮ ਤੇ ਕਿਰਾਇਆ ਦਾ ਕੋਈ ਨਹੀਂ ਕੋਈ ਨਾਮ ਹੈ ਵੀਰੇ ਆਪਣਾ ਗੁਲਦੀਪ ਸਿੰਘ ਆ ਜੀ ਕੀ ਕਾਰਨ ਹੋਇਆ ਜੀ ਕਿਤੇ ਨੱਕ ਤੇ ਗੱਡੀ ਰੋਈ ਰੋਕਦੀ ਆ 20-20 ਮਿੰਟ ਲਾਉਣ ਦੇਣੀ ਹੈ ਸਾਥ ਹੋ ਕੇ ਗੱਡੀ ਟਾਈਮ ਤੇ ਨਹੀਂ ਆਉਂਦੀ ਜੇ ਗੱਡੀ ਐਕਸੀਡੈਂਟ ਹੋ ਗਈ ਇਹਨਾ ਕਿਹੜੇ ਜ਼ਿੰਮੇਦਾਰ ਹੁੰਦੇ ਰਾਜਪੁਰੇ ਵਾਲੇ ਤੇ ਕੋਈ ਪਰੇਸ਼ਾਨੀ ਵਗੈਰੇ ਕੀ ਪਰੇਸ਼ਾਨੀ ਇਹ ਜੀ ਸਵਾਰੀ ਨੂੰ ਪਰੇਸ਼ਾਨੀ ਹੈ ਜਿਹੜਾ ਜੀ ਕਰਦਾ ਬੈਗ ਫੋਲ ਦੇ ਜੇਬਾਂ ਫੋਲਣ ਲੱਗ ਜਾਂਦੇ ਨੇ ਕਿਹੜਾ ਕਾਨੂੰਨ ਹੈ ਇਹਨਾਂ ਕੋਲੇ ਕਿੱਥੇ ਲਿਖਿਆ ਇਹਨਾਂ ਕੋਲੇ ਵੀ ਸਵਾਰੀ ਦੀਆਂ ਜੇਬਾਂ ਫਰੋਲੋ ਤੇ ਕੀ ਅਪੀਲ ਕਰਨਾ ਚਾਹੋਗੇ ਅਪੀਲ ਤਾਂ ਮੈਂ ਸਰਕਾਰ ਨੂੰ ਇਹੀ ਕਰਦਾ ਕਿ ਇਹਨਾਂ ਦੇ ਨੱਥ ਪਾਈ ਜਾਵੇ ਗੈਰ ਕਾਨੂੰਨੀ ਇਹ ਚੈਕਿੰਗ ਕਰਦੇ ਨੇ ਤੇ ਕੋਈ ਅਥਾਰਟੀ ਹੈ ਇਹਨਾਂ ਕੋਲੇ ਆਦਰ ਸਾਨੂੰ ਦਿਖਾਉਣ ਮੇਗਾ ਟੀਨੂ ਰੋਕਣ ਅਸੀਂ ਸਮੇਂ ਤੇ ਜਾਣਾ ਹੁੰਦਾ ਟਾਈਮ ਦੀ ਸਾਡੇ ਕੋਲੇ ਪੂਰਾ ਪੂਰਾ ਟਾਈਮ ਹੁੰਦਾ ਕਿੱਥੋਂ ਆ ਰਿਹਾ ਸੀਗਾ ਰੂਟ ਹੱਲਵਾਰ ਤੋਂ ਆ ਰਿਹਾ ਨਹੀਂ ਮੈਂ ਰਤਿਆ ਜਾਣਾ ਹਰਿਆਣਾ ਚਾਰ ਸਟੇਜਾਂ ਹੈ ਗੱਡੀ ਚਾਰ ਸਟੇਜਾਂ ਟੱਚ ਕਰਦੀ ਹੈ ਤੈਨੂੰ ਨਹੀਂ ਚੈਕਿੰਗ ਨਹੀਂ ਜੀ ਕਿਤੇ ਨਹੀਂ ਹੁੰਦੀ ਰਾਤ ਪੰਜਾਬ ਕੱਲੇ ਹੀ ਨੇ ਰੋਜ਼ ਰੋਕਦੇ ਨੇ ਗੱਡੀ ਹੋ ਮੁੰਡਾ ਰੋਜ਼ ਪੁੱਠਾ ਬੋਲਦਾ ਹੈ ਬੇਲੀ ਦਾ ਕੰਮ ਆ ਪੁਲਿਸ ਮੁਲਾਜ਼ਮ ਦਾ ਕਲੇ ਸਪਾਹੀ ਦਾ ਜੇ ਕੋਈ ਗੱਡੀ ਨਾਲ ਹਾਦਸਾ ਵਾਪਰਦਾ ਅਸੀਂ 2:30 ਵਜੇ ਦੇ ਉੱਠਿਆਂਗੇ ਤਾਂ ਇਹ ਜ਼ਿੰਮੇਵਾਰ ਹੋਗਾ ਪਰ ਜੀ ਗੱਡੀ ਲੈਣਾ ਚਾਹੋਗੇ ਇਹ ਸਾਰਾ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ